ਕੰਮ ਤੋਂ ਤੁਰੀ ਆਉਂਦੀ ਸੀ ਤੇ ਸੋਚਦੀ ਆਈ ਕੀ ਬਣਾਵਾਂ ਜਾ ਕੇ, ਤੇ ਇੰਨੀ ਭੁੱਖ ਵੀ ਲੱਗੀ ਹੈ ਤੇ ਉੱਧਰੋਂ ਰਾਜਾ ਵੀ ਸਾਡਾ ਬਹੁਤ ਭੁੱਖਾ ਹੁੰਦਾ ਇਸ ਵੇਲੇ। ਤੇ ਫਿਰ ਸੋਚਿਆ ਚਲੋ ਆਪਾਂ ਇੱਕ ਜਲਦੀ ਦੇਣੇ ਜਿਹੜਾ ਝਟਪਟ ਹੈਗੇ ਚੌਲ ਬਣਦੇ ਆ ਤੇ ਆਪਾਂ ਬਣਾਉਂਦੇ ਆ ਚੌਲ। ਤੇ ਚਲ ਮੈਂ ਦਿਖਾਉਂਦੀ ਹਾਂ ਤੁਹਾਨੂੰ ਵੀ ਇਹ ਕਿੰਨੀ ਜਲਦੀ ਤੇ ਕਿਵੇਂ ਬਣ ਜਾਂਦੇ ਚੌਲ। ਤੇ ਮੈਂ ਲਾਤਾ ਇੱਕ ਪਾਸੇ ਪਾਇਆ ਪਿਆਜ਼ ਕੱਟਿਆ ਮੋਟਾ ਮੋਟਾ ਤੇ ਵਿੱਚ ਪਾਤਾ ਜੀਰਾ ਤੇ ਨਾਲ ਪਾਇਆ ਆਪਾਂ ਇੱਕ ਚਮਚਾ ਦੇਸੀ ਘਿਓ ਦਾ ਤੇ ਇਹਨੂੰ ਲਾਤਾ ਇੱਧਰ ਤੜਕਾ ਲੱਗਣ। ਤੇ ਦੂਜੇ ਪਾਸੇ ਆਪਾਂ ਰੱਖਤੇ ਚੌਲ ਬੋਇਲ ਹੋਣੇ। ਦੇਖਿਆ ਕਿ ਡਿਫਰੈਂਟ ਤਰੀਕੇ ਨਾਲ ਮੈਂ ਬਣਾ ਰਹੀ ਹਾਂ ਚੌਲ। ਦੇਖਿਓ ਵੀਡੀਓ, ਤੁਹਾਨੂੰ ਕਿੱਦਾਂ ਪਤਾ ਲੱਗੂ ਕਿੰਨੀ ਜਲਦੀ ਬਣਨੇ। ਤੇ ਉਧਰ ਮੇਰੇ ਹੋ ਗਏ ਚੌਲ ਬੋਇਲ ਹੋ ਰਹੇ ਤੇ ਇੱਧਰ ਲਾ ਰਹੀ ਹਾਂ ਮੈਂ ਤੜਕਾ। ਤੜਕਾ ਆਪਾਂ ਸਿੰਪਲ ਜਿਹਾ ਲਾਉਣਾ, ਮੋਟੇ ਮੋਟੇ ਗੱਠੇ ਪਾਤੇ, ਹਰੀ ਮਿਰਚ ਸੁੱਟਤੀ, ਵਿੱਚੇ ਸੁੱਟਤਾ ਜੀਰਾ। ਤੇ ਇਹਨੂੰ ਵੀ ਜ਼ਿਆਦਾ ਆਪਾਂ ਨਹੀਂ ਕਰਨਾ, ਬਰਾਊਨ ਨਹੀਂ ਕਰਨਾ। ਤੇ ਆਪ ਪਾਤੀ ਵਿੱਚ ਕਸਤੂਰੀ ਮਿਰਚਾਂ ਤੇ ਮਿਰਚਾਂ ਪਾ ਕੇ ਤੇ ਵਿੱਚ ਹੀ ਆਪਾਂ ਇਹਦੇ ਥੋੜ੍ਹਾ ਜਿਹਾ ਮਸਾਲੇ ਸੱਟ ਦੇਣੇ ਜਿਹੜੇ ਆਪਾਂ ਨੋਰਮਲੀ ਆਪਣੇ ਪੰਜਾਬੀਆਂ ਦੇ ਮਸਾਲੇ ਹੁੰਦੇ ਆ। ਮਸਾਲੇ ਪਾਉਣ ਤੋਂ ਬਾਅਦ ਵਿੱਚੇ ਸੁੱਟਤਾ ਆਪਾਂ ਵੈਜੀਟੇਬਲ, ਜਿੰਨਾ ਵੀ ਸਾਡੇ ਘਰ 'ਚ ਸੀਗਾ ਆਪਾਂ ਸਾਰਾ ਕੱਢ ਕੇ ਸੁੱਟਤਾ। ਤੇ ਥੋੜ੍ਹਾ ਜਿਹਾ ਪਨੀਰ ਵੀ ਮਿਲ ਗਿਆ ਤੇ ਮੈਂ ਕਿਹਾ ਪ੍ਰੋਟੀਨ ਵੀ ਮਿਲ ਜਾਣਗੇ, ਇਹ ਵੀ ਸੁੱਟ ਦੇਣੇ ਆਪਾਂ ਵਿੱਚ। ਤੇ ਫਿਰ ਆ ਗਿਆ ਜੀ ਨਿੰਬੂ। ਨਿੰਬੂ ਇਹ ਤੇ ਸਭ ਤੋਂ ਬੈਸਟ ਕੰਮ ਕਰਦਾ, ਇਹਦੇ ਵਿੱਚ ਪੂਰਾ ਨਿੰਬੂ ਇੱਕ ਅਸੀਂ ਪਾ ਦਿੰਦੇ ਹੁੰਦੇ ਹਾਂ। ਤੇ ਤੁਸੀਂ ਵੀ ਕੋਸ਼ਿਸ਼ ਕਰੋ ਜਦੋਂ ਵੈਜੀਟੇਬਲ ਇੱਦਾਂ ਬਣਾਓ ਤਾਂ ਉਹਦੇ ਵਿੱਚ ਨਿੰਬੂ ਜ਼ਰੂਰ ਪਾ ਲਿਆ ਕਰੋ। ਨਿੰਬੂ ਦੇ ਨਾਲ ਫਲੇਵਰ ਤੇ ਟੇਸਟ ਆ ਜਿਹੜਾ ਬਹੁਤ ਹੀ ਵਧੀਆ ਤੇ ਡਿਫਰੈਂਟ ਬਣ ਜਾਂਦਾ ਆ। ਤੇ ਆਹ ਲਓ ਜੀ, ਆਪਾਂ ਪਾਤੇ ਇਹਦੇ ਵਿੱਚ ਨਿੰਬੂ। ਤੇ ਪਾਣੀ ਮੈਂ ਇਹਦੇ ਵਿੱਚ ਪਾਇਆ ਨਹੀਂ ਕਿਉਂਕਿ ਆਪਣੀ ਜਿਹੜੀਆਂ ਸਬਜ਼ੀਆਂ ਉਹ ਆਪਣੇ ਫਰੀਜ਼ਰ ਵਾਲੀਆਂ ਸੀ, ਇਸ ਕਰਕੇ ਉਹ 'ਚ ਆਪਾਂ ਪਾਈਆਂ ਨਹੀਂ। ਤੇ ਇੱਧਰ ਆਪਣੇ ਚੌਲ ਬੋਇਲ ਹੋ ਕੇ ਤੇ ਆਪਾਂ ਉਹਨਾਂ ਦਾ ਪਾਣੀ ਕਰਤਾ ਡਰੇਨ। ਤੇ ਇੱਧਰ ਆਪਣੀ ਸਬਜ਼ੀ ਵੀ ਬਣ ਗਈ, ਪਨੀਰ ਵੀ ਬਣਿਆ ਹੁੰਦਾ ਤੇ ਵੈਜੀਟੇਬਲ ਵੀ ਜ਼ਿਆਦਾ ਬਣੇ ਹੁੰਦੇ ਆ, ਕੱਚੇ ਵੀ ਖਾ ਸਕਦੇ ਆ ਪਰ ਬਣੇ ਹੁੰਦੇ ਆ। ਦੇਖੋ ਕਿੰਨਾ ਸੋਹਣਾ ਇਹਦਾ ਬਣ ਗਿਆ ਰੰਗ। ਇਹ ਝਟਪਟ ਦੀ ਹੈਗੇ। ਤੇ ਇਹ ਤੋਂ ਬਾਅਦ ਨਾਲ ਹੀ ਦੂਜੇ ਪਾਸੇ ਆਪਣੀ ਧਰ ਦੇਣੀ ਚਾਹ। ਦੇਖੋ ਜੀ, ਆਹ ਬਣ ਗਏ ਚੌਲ, ਬੋਇਲ ਹੋਏ ਸੀ ਤੇ ਆਪਾਂ ਕਰਤੇ ਮਿਕਸ, ਚੰਗੀ ਤਰ੍ਹਾਂ ਇਹਨਾਂ ਨੂੰ ਕਰ ਦੇਣਾ ਮਿਕਸ। ਥੋੜ੍ਹੀ ਜਿਹੀ ਕੱਚੀ ਕਣੀ 'ਚ ਰੱਖਦੇ ਹਾਂ ਕਿਉਂਕਿ ਜੇ ਆਪਾਂ ਜ਼ਿਆਦਾ ਰਿੰਨ ਲਏ ਤਾਂ ਫਿਰ ਉਹ ਥੋੜ੍ਹੇ ਜਿਹੇ ਇਕੱਠੇ ਹੋ ਜਾਂਦੇ ਆ ਤੇ ਨਿੰਬੂ ਪਾਉਣ ਦੀ ਵਜ੍ਹਾ ਕਰਕੇ ਇਕੱਠੇ ਨਹੀਂ ਹੋਣਗੇ। ਆਹ ਲਓ ਜੀ, ਆਪਣੇ ਬਣ ਗਏ ਚੌਲ। ਕਿੰਨੀ ਜਲਦੀ ਬਣੇ ਆ ਤੇ ਕਿਹੋ ਜਿਹਾ ਫਲੇਵਰ ਦੇਖੋ ਕਿੰਨੇ ਪਿਆਰੇ ਬਣੇ ਆ। ਜੀ ਕਰਿਆ ਜੀ ਤੁਹਾਡਾ ਵੀ ਖਾਣ ਨੂੰ। ਤੇ ਇਹੋ ਜਿਹੇ ਵੀਡੀਓ ਤੇ ਇਹ ਦੇਖਣ ਨੂੰ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਬਸ ਜੀ, ਖਾਓ ਪੀਓ ਐਸ਼ ਕਰੋ ਮਿੱਤਰੋ।